ਕਹਿੰਦੇ ਆ ਵੀ ਕਿਸੇ ਬਾਂਹ ਖੜੀ ਕਰਕੇ ਕਹਿੰਦੇ ਆ ਵੀ ਕਿਸੇ ਵੀ ਵਿਰੋਧੀ ਨੂੰ ਅਸੀਂ ਕਾਗਜ਼ ਭਰਨ ਨੂੰ ਨਹੀਂ ਰੋਕਿਆ। ਇਹ ਤੁਹਾਡੀ ਆਜ਼ਾਦੀ ਹੈ, ਜਿੰਨੇ ਮਰਜ਼ੀ ਕਾਗਜ਼ ਭਰੋ, ਉੱਥੇ ਚਾਹ ਪਾਣੀ ਵੀ ਪਿਆਵਾਂਗੇ। ਸਾਡੇ ਇਲਾਕੇ ਦੇ ਲੋਕ, ਜਿਹੜੀਆਂ 19 ਸਾਡੀਆਂ ਬਲਾਕ ਸੰਮਤੀਆਂ ਤੇ 3 ਜ਼ਿਲ੍ਹਾ ਪ੍ਰੀਸ਼ਦ, ਉਹਦੇ ਸਾਰੇ ਕਾਗਜ਼ ਮੁਕੰਮਲ ਨੇ ਤੇ ਪੂਰਾ ਉਤਸ਼ਾਹ। ਅੱਜ ਅਸੀਂ ਭਰਨ ਜਾ ਰਹੇ ਹਾਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ। ਮੈਨੂੰ ਸਾਡਾ ਚਾਚਾ ਮਿਲਿਆ, ਉਹ ਪਹਿਲਾਂ ਬਾਦਲ ਕਿਆਂ ਨਾਲ ਹੁੰਦਾ ਸੀ ਸਰਪੰਚ ਸਾਡੀ ਬਸਤੀ ਚੋਂ। ਕਹਿੰਦਾ, ਯਾਰ ਮੇਰਾ ਮੁੰਡਾ ਲੱਗ ਗਿਆ ਘਰੇ ਬੈਠੇ ਹੀ। ਸੋ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਝੜਪਾਂ ਹੋ ਰਹੀਆਂ, ਕੁੱਟਮਾਰ ਹੋ ਰਹੀ ਆ, ਧੱਕੇਸ਼ਾਹੀ ਦੇ ਇੱਕ ਦੂਜੇ ਤੇ ਦੂਸ਼ਣ ਲਾਏ ਜਾ ਰਹੇ ਆ, ਉੱਥੇ Faridkot ਜ਼ਿਲ੍ਹੇ ਦੇ ਸੰਧਵਾਂ ਦੇ ਵਿੱਚ, ਸੰਧਵਾਂ ਪਿੰਡ ਜਿਹੜਾ ਕੁਲਤਾਰ ਸਿੰਘ ਸੰਧਵਾਂ ਵਿਧਾਇਕ ਦਾ ਪਿੰਡ ਆ, ਕੋਟਕਪੂਰਾ ਦੇ ਵਿਧਾਇਕ ਦਾ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਦਾ ਪਿੰਡ ਆ, ਉਹਨਾਂ ਦੇ ਪਿੰਡ ਵਿੱਚ, ਉਹਨਾਂ ਦੇ ਖੇਤਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ ਤੇ ਕੁਲਤਾਰ ਸਿੰਘ ਸੰਧਵਾਂ ਨੇ ਅੱਜ ਸਾਰੇ ਸਮਰਥਕਾਂ ਦੇ ਨਾਲ ਜਾ ਕੇ ਕਾਗਜ਼ ਭਰਨ ਦੀ ਗੱਲ ਕੀਤੀ ਹੈ ਤੇ ਨਾਲ ਦੀ ਨਾਲ ਐਲਾਨ ਕੀਤਾ ਹੈ ਕਿ ਉਹ ਬਾਂਹ ਖੜੀ ਕਰਕੇ ਇਹ ਗੱਲ ਕਹਿਣ ਨੂੰ ਤਿਆਰ ਨੇ ਕਿ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਕਿਸੇ ਵੀ ਵਿਰੋਧੀ ਨਾਲ ਧੱਕੇਸ਼ਾਹੀ ਨਹੀਂ ਕੀਤੀ ਤੇ ਕਿਸੇ ਨੂੰ ਵੀ ਕਾਗਜ਼ ਭਰਨ ਤੋਂ ਨਹੀਂ ਰੋਕਿਆ, ਕੋਈ ਕਿੰਨੇ ਵੀ ਕਾਗਜ਼ ਭਰ ਲਵੇ। ਉਹਨਾਂ ਇੱਥੋਂ ਤੱਕ ਕਿਹਾ ਕਿ ਵਿਰੋਧੀ ਜਿਹੜੇ ਕਾਗਜ਼ ਭਰਨ ਆਉਣਗੇ, ਉਹਨਾਂ ਨੂੰ ਕਾਗਜ਼ ਭਰਨ ਵਾਲੇ ਆਰਓ ਵਾਲੇ ਦਫ਼ਤਰ ਦੇ ਵਿੱਚ ਬਲਕਿ ਚਾਹ ਪਾਣੀ ਵੀ ਪਿਲਾਇਆ ਜਾਵੇਗਾ।
ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਔਰ ਆਪਣੇ ਇਲਾਕੇ ਦੇ ਵਿੱਚ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਕਰਕੇ ਬਹੁਤ ਉਤਸ਼ਾਹ। ਲੋਕ ਇਹ ਕਹਿ ਰਹੇ ਆ ਕਿ ਜਿਸ ਤਰ੍ਹਾਂ ਦੇ ਕੰਮ ਆਮ ਆਦਮੀ ਪਾਰਟੀ ਸਰਕਾਰ ਨੇ ਕੀਤੇ ਆ, ਉਹ ਨਹੀਂ ਕਿਸੇ ਤੋਂ ਹੋਏ। ਮੈਨੂੰ ਸਾਡਾ ਚਾਚਾ ਮਿਲਿਆ, ਉਹ ਪਹਿਲਾਂ ਬਾਦਲ ਕਿਆਂ ਨਾਲ ਹੁੰਦਾ ਸੀ ਸਰਪੰਚ ਸਾਡੀ ਬਸਤੀ ਚੋਂ। ਕਹਿੰਦਾ, ਯਾਰ ਮੇਰਾ ਮੁੰਡਾ ਲੱਗ ਗਿਆ ਘਰੇ ਬੈਠੇ ਹੀ। ਸੋ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ ਲੋਕਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ, ਬਿਜਲੀ ਮੁਫਤ, ਬਿਜਲੀ ਖੇਤਾਂ ਵਾਲੀ ਨਿਰਵਿਘਨ, ਸੜਕਾਂ, ਸਰਕਾਰੀ ਸਕੂਲਾਂ ਦਾ ਕਾਇਆ ਕਲਪ, ਰਜਿਸਟਰੀਆਂ ਸੌਖੀਆਂ। ਸੋ ਬੜੇ ਕੰਮ ਲੋਕਾਂ ਦੇ ਤੇ ਉਹਦੇ ਕਰਕੇ ਸਾਡੇ ਇਲਾਕੇ ਦੇ ਲੋਕ, ਜਿਹੜੀਆਂ 19 ਸਾਡੀਆਂ ਬਲਾਕ ਸੰਮਤੀਆਂ ਤੇ 3 ਜ਼ਿਲ੍ਹਾ ਪ੍ਰੀਸ਼ਦ, ਉਹਦੇ ਸਾਰੇ ਕਾਗਜ਼ ਮੁਕੰਮਲ ਨੇ ਤੇ ਪੂਰਾ ਉਤਸ਼ਾਹ। ਅੱਜ ਅਸੀਂ ਭਰਨ ਜਾ ਰਹੇ ਹਾਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਤੇ ਜਿੱਤਾਂਗੇ ਵੀ, ਗੁਰੂ ਸਾਹਿਬ ਮਿਹਰ ਕਰਨਗੇ। ਔਰ ਇੱਕ ਗੱਲ ਹੋਰ, ਅਸੀਂ ਬਾਂਹ ਖੜੀ ਕਰਕੇ ਕਹਿੰਦੇ ਆ ਵੀ ਕਿਸੇ ਵੀ ਵਿਰੋਧੀ ਨੂੰ ਅਸੀਂ ਕਾਗਜ਼ ਭਰਨ ਨੂੰ ਨਹੀਂ ਰੋਕਿਆ। ਇਹ ਤੁਹਾਡੀ ਆਜ਼ਾਦੀ ਹੈ, ਜਿੰਨੇ ਮਰਜ਼ੀ ਕਾਗਜ਼ ਭਰੋ, ਉੱਥੇ ਚਾਹ ਪਾਣੀ ਵੀ ਪਿਆਵਾਂਗੇ। ਅਸੀਂ ਬਾਂਹ ਖੜੀ ਕਰਕੇ।